ਰਾਜ ਕੌਮੀ ਕਮੰਤਰੀ ਮਹਿਲਾ ਦਿਵਸ ਹੈ ਔਰ ਜ਼ਿਆਦਾਤਰ ਇਸ ਬੈਚ ਦੇ ਵਿੱਚ ਮਹਿਲਾ ਪ੍ਰਿੰਸੀਪਲੀ ਜਿਆਦਾ ਨੇ ਸੋ ਮੈਂ ਵਧਾਈ ਵੀ ਦੇਣਾ ਉਹਨਾਂ ਨੂੰ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਇੱਥੇ ਕਵਰੇਜ ਕਰਨ ਲਈ ਆਏ ਹੋ ਤੇ ਬਹੁਤ-ਬਹੁਤ ਜੀ ਰਵਨ ਕੋਈ ਸਵਾਲ ਹੋਵੇ ਸਿਮ ਸਮ ਕੋਈ ਇੱਕ ਕਾਨਫਰੈਂਸ ਮਿਲਦਾ ਜਿਹੜਾ ਬਾਹਰ ਟੀਚਰ ਜਾਂਦੇ ਨੇ ਉਹ ਐਕਸਪੋਜ਼ਰ ਕਹਿੰਦੇ ਨੇ ਕਿ ਨੌਲੇਜ ਦਾ ਜਿੰਨਾ ਸ਼ੇਅਰ ਕਰੀਓ ਉਹਨਾਂ ਵਧੀਆ ਹੁੰਦਾ ਸਟੂਡੈਂਟਸ ਨੂੰ ਐਕਸਪੋਜ਼ਰ ਮਿਲਦਾ ਹੈ ਸੁਰੇਸ਼ ਲਈ ਕਿਸ ਤਰੀਕੇ ਨਾਲ ਹੈਲਪ ਹੁੰਦੀ ਹੈ ਫਿਰ ਅੱਗੇ ਕਿਉਂਕਿ ਉਹਨਾਂ ਨੇ ਬਹੁਤ ਸਾਰੇ ਐਗਜ਼ਾਮਸ ਕਰੈਕ ਕਰਨੇ ਹੁੰਦੇ ਨੇ ਕੈਰੀਅਰ ਵਾਈਸ ਸੋਚਣਾ ਹੁੰਦਾ ਦੇਖੋ ਇਹ ਜਦੋਂ ਉੱਥੇ ਜਾਣਗੇ ਤਾਂ ਉੱਥੇ ਇਕੱਲੇ ਨਹੀਂ ਹੋਣਗੇ ਨਾ ਉੱਥੇ ਪੂਰੀ ਪ੍ਰਿੰਸੀਪਲ ਟ੍ਰੇਨਿੰਗ ਅਕੈਡਮੀ ਹੈ ਸਿੰਗਾਪੁਰ ਪੂਰੀ ਦੁਨੀਆ ਤੋਂ ਉੱਥੇ ਪ੍ਰਿੰਸੀਪਲਸ ਆਉਂਦੇ ਨੇ ਉਹਨਾਂ ਦੀ ਆਪ ਡਿਸਕਸ਼ਨ ਹੋਊਗੀ ਦੇਖੋ ਅੱਜ ਕੱਲ ਜ਼ਮਾਨਾ ਹੈਗਾ ਬ੍ਰੇਨਸਟਾਰਮਿੰਗ ਦਾ ਜਿੰਨੇ ਬ੍ਰੇਨ ਇਕੱਠੇ ਹੋ ਕੇ ਆਪਣਾ ਕਹਿੰਦੇ ਆ ਕਿ ਆਪਣੇ ਵਿਚਾਰ ਰੱਖਣਗੇ ਉਹਨਾਂ ਹੀ ਕੋਈ ਨਾ ਕੋਈ ਉਹਦੇ ਵਿੱਚੋਂ ਆਈਡੀਆਸ ਆਉਣਗੇ ਆ ਜਿਹੜਾ ਆਪਾਂ ਸਟਾਰਟਅਪ ਕਹਿੰਦੇ ਆ ਵਿਚਾਰਮੰਦ ਬੰਦਿਆਂ ਨੇ ਸਟਾਰਟਅਪ ਕੀਤਾ ਕੋਈ ਉਹ ਜਿਵੇਂ YouTube ਹੈ ਚਾਰ ਜਣਾਂ ਨੇ ਬਣਾਈ ਸੀ ਹੈਨਾ ਆਪਸ ਇਕੱਠੇ ਹੋਏ ਕੋਈ ਲੋੜ ਪਈ ਹੁਣ ਇੱਕ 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 ਦਾ ਜਨਮ ਦਿਨ ਸੀ ਦੁੱ ਜਿਹਨਾਂ ਨੂੰ ਵੀਡੀਓ ਭੇਜਣੀ ਸੀ ਵੀਡੀਓ ਭੇਜਣ ਵਾਸਤੇ ਕੋਈ ਜਗ੍ਹਾ ਨਹੀਂ ਸੀ ਕਿਵੇਂ ਭੇਜੀ ਇੱਥੇ YouTube ਦਾ ਜਨਮ ਹੋਇਆ ਸੋ ਅੱਜ YouTube ਤੋਂ ਬਿਨਾ ਸ਼ਾਇਦ ਰਹਿਣਾ ਹੀ ਮੁਸ਼ਕਲ ਹੋ ਜੇ ਸੋ ਇਸੇ ਤਰ੍ਹਾਂ ਹੀ ਬ੍ਰੇਨਸਟਾਰਮਿੰਗ ਨਾਲ ਅੱਜ ਗਰੁੱਪ ਆਫ ਕੰਪਨੀਜ਼ ਦਾ ਜ਼ਮਾਨਾ ਹੈ ਬਿਲਕੁਲ ਮੈਂ ਟੀਚਰਜ਼ ਨੂੰ ਵੀ ਕਹਿ ਕੇ ਤੁਸੀਂ ਆਪ ਤਾਂ ਚਲੋ ਇਕੱਠੇ ਰਹਿਣੇ ਆ ਇੱਥੇ ਆ ਕੇ ਵੀ ਇਕੱਠੇ ਰਹੋਗੇ ਪਰ ਜਿਹੜੇ ਹੋਰ ਵੀ ਦੁਨੀਆ ਤੋਂ ਆਉਣਗੇ ਉਹਨਾਂ ਤੋਂ ਵੀ ਸਿੱਖਿਓ ਕਿ ਤੁਹਾਡੇ ਕੰਟਰੀਜ਼ ਦੇ ਵਿੱਚ ਕਿਵੇਂ ਪੜਾਇਆ ਜਾਂਦਾ ਹੈ ਤੇ ਕੀ ਰਿਜ਼ਲਟ ਨੇ ਤੇ ਇੱਥੇ ਆ ਕੇ ਬੱਚਿਆਂ ਦਾ ਵੀ ਅਸੀਂ ਬੱਚਿਆਂ ਨੂੰ ਵੀ ਅਸੀਂ ਜਿਹੜਾ ਬਿਜ਼ਨਸ ਬਲਾਸਟਰ ਦੇ ਤੌਰ ਤੇ ਇੱਕ ਪ੍ਰੋਗਰਾਮ ਹੈ ਕੋਚ ਅਸੀਂ 3-3000 ਰੁਪਏ ਦੇ ਦੋ 2000 ਰੁਪਏ ਪਰ ਬੱਚਾ ਦਿੰਨੇ ਹੈ ਪੰਜ-ਪੰਜ ਬੱਚਿਆਂ ਦਾ ਗਰੁੱਪ ਹੈ 10000 ਰੁਪਏ ਹੋ ਜਾਂਦੇ ਉਹ ਉਹ ਬੱਚੇ ਪੰਜੇ ਬੱਚੇ ਬੈਠ ਕੇ ਕੋਈ ਵੀ ਆਪਣਾ ਕੋਈ ਸਟਾਰਟਅਪ ਕੋਈ ਆਪਣੀ ਦਿਮਾਗ ਚ ਕੋਈ ਆਈਡੀਆ ਕਰਨ ਅਸੀਂ ਜਿਹੜੀਆਂ ਕੰਪਨੀਆਂਜ਼ ਨਾਲ ਉਹਨਾਂ ਦਾ ਐਗਰੀਮੈਂਟ ਕਰਾਉਂਦੇ ਆ ਕਿ ਆਹ ਪ੍ਰੋਡਕਟ ਜਿਹੜਾ ਸਾਡਾ ਹੋਊਗਾ ਇਹਨੂੰ ਤੁਸੀਂ ਬਣਾ ਲਓ ਕੋਈ ਹੈਲਮਟ ਬਣਾਉਂਦਾ ਹੈ ਇਸ ਤਰ੍ਹਾਂ ਦਾ ਕਿ ਜਿਹੜਾ ਪਹਿਲਾਂ ਤੱਕ ਦੇਖਿਆ ਨਹੀਂ ਕਿਸੇ ਨੇ ਕਾਫੀ ਬਣਾਉਣ ਦੇ ਨਵੇਂ ਤਰੀਕੇ ਬਣਾਏ ਨੇ ਸੋ ਇਹ ਅਸੀਂ ਜਿਹੜਾ ਦਿੱਲੀ ਤੋਂ ਨੋਲਜ ਸ਼ੇਅਰਿੰਗ ਜਿਹੜਾ ਐਗਰੀਮੈਂਟ ਸੀ ਉਹਦੇ ਵਿੱਚ ਅਸੀਂ ਦਿੱਲੀ ਦੇ ਸਕੂਲਾਂ ਦਾ ਦੌਰਾ ਕੀਤਾ ਸੀ ਉੱਥੋਂ ਸਾਨੂੰ ਇਹ ਆਈਡੀਆ ਆਇਆ ਸੀ ਤੇ ਕਾਮਯਾਬ ਚੱਲ ਰਹੀ ਹੈ ਜਮਾਨ ਸਾਹਿਬ ਤੁਸੀਂ ਇੱਕ ਐਂਟੀ ਡਰੱਗ ਕੈਂਪੇਨ ਵੀ ਚੱਲ ਰਹੀ ਹੈ ਜੀ ਹੈ ਤੇ ਜਿਹੜੇ ਹੁਣ ਤੁਸੀਂ ਆਪ ਇਹ ਕੈਂਪੇਨਾਂ ਨੂੰ ਵੇਰਵਾ ਤੁਹਾਨੂੰ ਕਰਦੇ ਹੋ ਕੀ ਪੰਜਾਬ ਦੇ ਵਿੱਚ ਕੋਈ ਤਰ ਸਬਜੈਕਟ ਹੋ ਜਾਏਗਾ ਕਿ ਕਿਉਂਕਿ ਐਂਟੀ ਡਰੱਗ ਕੋ ਬੱਚਿਆਂ ਨੂੰ ਸਿਖ ਦੇਣ ਵਾਸਤੇ ਕਿਉਂਕਿ ਬੇਸਿਕਲੀ ਐਸੀ ਹੋਵੇ ਸਬਜੈਕਟ ਆ ਜਾਏ ਕੋਈ ਨਾ ਕੋਈ ਆ ਕੇ ਤਾਂ ਕਿ ਬੱਚਾ ਸਮਝ ਆ ਸਕੇ ਸ਼ੁਰੂਆਤ ਤੋਂ ਹੀ ਕਿ ਨਸ਼ਿਆਂ ਤੋਂ ਕਿਵੇਂ ਰਹਿਣਾ ਹੈ ਇਸ ਤਰ੍ਹਾਂ ਨਹੀਂ ਨਹੀਂ ਬਿਲਕੁਲ ਬਿਲਕੁਲ ਇਹ ਬੜਾ ਜ਼ਰੂਰੀ ਹੈ ਕਿਉਂਕਿ ਇਹ ਉਮਰ ਐਸੀ ਹੁੰਦੀ ਹੈ ਜਿਹੜੀ ਪ੍ਰਾਇਮਰੀ ਸਕੂਲ ਵਾਲੀ ਤਾਂ ਚਲੋ ਛੋਟੀ ਹੁੰਦੀ ਹੈ ਮਿਡਲ ਹਾਈ ਸਕੈਂਡਰੀ ਵਾਲੀ ਉਮਰ ਐਸੀ ਹੁੰਦੀ ਹੈ ਕੋਰੇ ਕਾਗਜ਼ ਵਰਗਾ ਜਿਹੜਾ ਮਨ ਹੁੰਦਾ ਜੋ ਮਰਜ਼ੀ ਲਿਖ ਦੋ ਕਈ ਵਾਰੀ ਸਕੂਲਾਂ ਚੋਂ ਵੀ ਸਾਨੂੰ ਇਸ ਤਰ੍ਹਾਂ ਦੀਆਂ ਖਬਰਾਂ ਵੀ ਆਈਆਂ ਕਿ ਯਾਰੀ ਦੋਸਤੀ ਦੀ ਸੌਂਪਵਾ ਕੇ ਨਸ਼ਾ ਕਰਾ ਇੱਕ ਵਾਰੀ ਲੱਗੇ ਫਿਰ ਮੁੜ ਕੇ ਉਸ ਦਲਦਲ ਚੋਂ ਨਿਕਲਣਾ ਔਖਾ ਹੋ ਜਾਣਾ ਅਸੀਂ ਐਸਐਸਪੀਜ਼ ਨੂੰ ਡਿਪਟੀ ਕਮਿਸ਼ਨਰਸ ਨੂੰ ਡੀਓਜ਼ ਨੂੰ ਇਹ ਕਹਾਂ ਕਿ ਤੁਸੀਂ ਰੈਗੂਲਰਲੀ ਸਕੂਲਾਂ ਚ ਵਿਜ਼ਿਟ ਕਰੋ ਬੱਚਿਆਂ ਨੂੰ ਜਿਹੜੇ ਮਿਲੋ ਉਹਨਾਂ ਦੀ ਕਾਉਂਸਲਿੰਗ ਕਰੋ ਕਿ ਆਪਾਂ ਬਹੁਤ ਵੱਡੇ ਬੰਦੇ ਬਣਨਾ ਹੈ ਆਪਣੀ ਮੰਜ਼ਿਲ ਜਿਹੜੀ ਹੈ ਉਹ ਛੋਟੀ ਨਹੀਂ ਹੈਗੀ ਗਲਤ ਸੰਗਤ ਦਾ ਸ਼ਿਕਾਰ ਨਹੀਂ ਹੋਣਾ ਹੈਨਾ ਤਾਂ ਕਿ ਉਹਨਾਂ ਦੀ ਨਾਲ-ਨਾਲ ਇਹ ਕਾਉਂਸਲਿੰਗ ਵੀ ਹੁੰਦੀ ਰਹੇ ਕਿ ਅਸੀਂ ਇਹ ਕੰਮਾਂ ਤੋਂ ਬਚਣਾ ਹੈ ਨਾਲ-ਨਾਲ ਫਿਰ ਜਿਹੜੀ ਪੇਰੈਂਟ ਟੀਚਰ ਮੀਟਿੰਗ ਹੈ ਉਹ ਵੀ ਸਾਨੂੰ ਬਹੁਤ ਜ਼ਿਆਦਾ ਹੈਲਪ ਕਰਦੀ ਹੈ ਕਿ ਸਕੂਲ ਤੋਂ ਬਾਅਦ ਬੱਚਾ ਕੀ ਕਰਦਾ ਹੈ ਉਹ ਸਕੂਲ ਤੋਂ ਬਾਅਦ ਬੱਚੇ ਦੀ ਸੰਗਤ ਕਿਹੋ ਜੀ ਹੈ ਇਹ ਤਾਂ ਪੇਰੈਂਟ ਹੀ ਦੱਸ ਸਕਦੇ ਨੇ ਤੇ ਪੇਰੈਂਟ ਨੂੰ ਪਤਾ ਹੋਣਾ ਚਾਹੀਦਾ ਕਿ ਮੇਰਾ ਬੱਚਾ ਸਕੂਲ ਦੇ ਵਿੱਚ ਕਿਹ ਦੀ ਕਿਹੜੀ ਸੰਗਤ ਚ ਪੈਂਦਾ ਸੋ ਇਹ ਜਿਹੜਾ ਸਰਕਾਰੀ ਸਕੂਲਾਂ ਚ ਅਸੀਂ ਪੇਰੈਂਟ ਟੀਚਰ ਮੀਟਿੰਗ ਹੈ ਨਾ ਵਿਦਿਆਰਥੀ ਮਾਪੇ ਮਿਲਣੀ ਸ਼ੁਰੂ ਕੀਤਾ ਹੈ ਉਹ ਵੀ ਬਹੁਤ ਕਾਮਯਾਬ ਹੈ ਤੇ ਨਾਲ ਸਕੂਲ ਜਦੋਂ ਛੁੱਟੀ ਹੋ ਜਾਂਦੀ ਹੈ ਮੇਰਾ ਸਕੂਲ ਜਦੋਂ ਬੰਦ ਹੋ ਜਾਂਦਾ ਹੈ ਉਹ ਤੋਂ ਬਾਅਦ ਸਕੂਲ ਚ ਕੌਣ ਕੌਣ ਹੁੰਦਾ ਬਹੁਤ ਸਾਰੇ ਸਕੂਲ ਵੀ ਹੈ ਜਿਹਨੇ ਜਿਹੜੇ ਬੰਦ ਸਕੂਲ ਨੇ ਉਹਨਾਂ ਦੇ ਕੰਦ ਕੰਦ ਭੰਨ ਕੇ ਜਾਂ ਕੋਈ ਰਸਤਾ ਬਣਾ ਕੇ ਉੱਥੇ ਗਲਤ ਅੰਸਰ ਜਿਹੜੇ ਨੇ ਉਹ ਜਾਂ ਤਾਂ ਕੋਈ ਨਸ਼ੇ ਨੂੰਸ਼ੇ ਕਰਦੇ ਆ ਜਾਂ ਕੋਈ ਅਸ਼ਲੀਲ ਗੱਲਾਂ ਉੱਥੇ ਬਾਥਰੂਮਾਂ ਜਾਂ ਕੰਦਾਂ ਤੇ ਲਿਖ ਜਾਂਦੇ ਉਹਦੇ ਵਾਸਤੇ ਨੇ ਅਸੀਂ ਕਿਉਂਕਿ ਕੈਮਰੇ ਵੀ ਲੱਗੇ ਹੋਏ ਨੇ ਸੀਸੀਟੀਵੀ ਪਰ ਨਾਲ ਅਸੀਂ ਸਿਕਿਉਰਟੀ ਵੀ ਪ੍ਰੋਵਾਈਡ ਕਰਵਾ ਰਹੇ ਆ ਤਾਂ ਕਿ ਬੱਚਿਆਂ ਨੂੰ ਕਿਸੇ ਵੀ ਕਿਸਮ ਦਾ ਕੋਈ ਵੀ ਉਸ ਉਮਰ ਚ ਗਲਤ ਕਿਸਮ ਦਾ ਸਾਹਿੱਤ ਜਾ ਗਲਤ ਸੰਗਤ ਦਾ ਸ਼ਿਕਾਰ ਨਾ ਹੋਣਾ। ਜਿਹੜਾ ਇੰਡੀਆ ਨੂੰ ਹੈ ਉਹ ਨਿਊਜ਼ੀਲੈਂਡ ਦੇ ਖਿਲਾਫ ਖੇਲ ਰਿਹਾ ਚੈਂਪੀਅਨ ਟਰਾਫੀ ਆਫ ਦੀ ਐਕਸਪੈਕਟੇਸ਼ਨ ਕਿ ਆਪ ਬਿਸ਼ੇਸ਼ ਦੇਣਾ ਚਾਹੀਏ। ਆਲਵੇਜ਼ ਅਸੀਂ ਤਾਂ ਅਸੀਂ ਤਾਂ ਟੀਮ ਦੇ ਹੱਕ ਚ ਹਾਂ ਜੀ ਔਰ ਉਮੀਦ ਕਰਦੇ ਹਾਂ ਕਿ ਜਿਹੜੀ ਟੀਮ ਹੈ ਹੁਣ ਤੱਕ ਅਨਬੀਟਨ ਰਹੀ ਹੈ ਇਸ ਚੈਂਪੀਅਨ ਟਰਾਫੀ ਦੇ ਵਿੱਚ ਤੇ ਕੱਲ ਨੂੰ ਸਾਡੇ ਸ਼ੋਮਨ ਗਿੱਲ ਹੈ ਵਿਰਾਟ ਕੋਹਲੀ ਹੈ ਰੋਹਿਤ ਸ਼ਰਮਾ ਹੈ ਨਾ ਬਲਦੀਪ ਯਾਦ ਹੋਗਾ ਤੇ ਜੜੇਜਾ ਨਾ ਜਿੰਨੇ ਵੀ ਸਾਡੇ ਪਲੇਅਰ ਨੇ ਉਹ ਆਪਣੇ ਵੱਲੋਂ ਤਾਂ ਬੈਸਟ ਹੀ ਕਰਦਾ ਕੋਈ ਪਲੇਅਰ ਫਾਈਨਲ 'ਚ ਤਾਂ ਖਾਸ ਤੌਰ ਤੇ ਹਰੇਕ ਪਲੇਅਰ ਚਾਹੁੰਦਾ ਕਿ ਮੇਰਾ ਫਾਈਨਲ ਦੇ ਵਿੱਚ ਘੱਟੋ ਘੱਟ ਮੇਰੀ अहमियत ਬਣੇ ਸੋ ਮੈਂ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਨਾ ਕਿ ਕੱਲ ਨੂੰ 2:30 ਵਜੇ ਜਿਹੜਾ ਮੈਚ ਹੈ ਤੇ ਉਹਦੇ ਵਿੱਚ ਜਿਹੜੀ ਭਾਰਤ ਦੀ ਟੀਮ ਜਿਹੜੀ ਹੈ ਉਹ ਚੈਂਪੀਅਨਸ ਆਫ ਦਾ ਚੈਂਪੀਅਨ ਬਣ ਗਿਆ ਜੀ ਸਰ ਇਸ ਤੋਂ ਲਗ ਜਗਦਰ ਸਾਹਿਬ ਨੂੰ ਜਿਸ ਤਰ੍ਹਾਂ ਹਟਾਇਆ ਗਿਆ ਉਹਨੂੰ ਕਿਸ ਤਰ੍ਹਾਂ ਬੋਲਦੇ ਨੇ ਦੇਖੋ ਧਾਰਮਿਕ ਮਾਮਲਾ ਹੈ ਪਰ ਮੈਂ ਪਹਿਲੇ ਦਿਨੋਂ ਕਹਿਣਾ ਹੁੰਦਾ ਕਿ ਹੁਣ ਤਾਂ ਇਹ ਚਾਹੀਦਾ ਸੀਗਾ ਕਿ ਰਾਜਨੀਤੀ ਧਰਮ ਤੋਂ ਸਿੱਖਿਆ ਲੈਂਦੀ ਪਰ ਹੁਣ ਇਹ ਲੱਗ ਗਿਆ ਕਿ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਜਦੋਂ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਤਾਂ ਆਹ ਹਾਲ ਹੋ ਗਿਆ ਤਾ ਜਿਹੜੇ ਜਿਨ੍ਹਾਂ ਨੇ ਜਿਹੜੀ ਅੰਤਰੀਮ ਕਮੇਟੀ ਹੈ ਜਿਨ੍ਹਾਂ ਨੇ ਜਗੇਦਰ ਸਾਹਿਬ ਨੂੰ ਸੇਵਾ ਮੁਕਤ ਕੀਤਾ ਉਹਨਾਂ ਦੀ ਅਭਦੀ ਚੋਣ ਹੋਈ ਨੂੰ 12 13 14 ਸਾਲ ਹੋ ਗਏ ਜੀ ਪਹਿਲਾਂ ਆਪ ਤਾਂ ਵੈਲਿਡ ਹੋ ਜੋ ਚੋਣਾਂ ਤਾਂ ਕਰਾ ਲਈਏ ਉਹ ਸੈਂਟਰ ਨੇ ਕਰਾਉਣੀਆਂ ਨੇ ਮੈਂ ਕਿੰਦ ਨੂੰ ਵੀ ਅਪੀਲ ਕਰਦਾ ਕਿ ਸ਼੍ਰੋਮਣੀ ਕਮੇਟੀ ਦੇ ਚੋਣਾ ਕਰਾਉਣ ਔਰ ਪਤਾ ਲੱਗ ਜੂਗਾ ਕਿ ਲੋਕ ਜਿਹੜੇ ਨੇ ਉਹ ਕਿਦਾਂ ਖਸਾ ਦਿੰਦੇ ਨੇ ਪਰ ਤੁਹਾਨੂੰ ਜੋ ਸਾਰਿਆਂ ਨੂੰ ਪਤਾ ਹੀ ਹੈ ਕਿ ਲੋਕਾਂ ਨੇ ਤਾਂ ਫੈਸਲੇ ਪਹਿਲੀ ਕਰ ਚੁੱਕੇ ਨੇ ਜੇ ਤੁਸੀਂ ਹੁਣ ਕਦੇ ਜਥੇਦਾਰ ਨੂੰ ਲਾਤਾ ਕਦੇ ਮੈਂ ਪਾਰਲੀਮੈਂਟ 'ਚ ਹੀ ਬੋਲਿਆ ਸੀ ਵੀ ਤੁਹਾਡੀਆਂ ਜੇਬਾਂ 'ਚੋਂ ਜਥੇਦਾਰ ਨਿਕਲਦੇ ਨੇ ਕਦੇ ਜਥੇਦਾਰ ਨੂੰ ਜੇਬ 'ਚ ਪਾ ਲਿਆ ਕਦੇ ਜਥੇਦਾਰ ਨੂੰ ਜੇਬ 'ਚ ਜੇਬ 'ਚੋਂ ਕੱਢ ਲਿਆ ਠੀਕ ਹੈ ਜਦੋਂ ਨਾਲੇ ਤਾਂ ਤੁਸੀਂ ਸਾਰੀਆਂ ਸਜ਼ਾਵਾਂ ਹਾਂ ਹਾਂ ਕਹਿ ਕੇ ਉੱਥੇ ਮੰਨ ਲਿਆ ਸਾਰੀਆਂ ਗਲਤੀਆਂ ਗੁਨਾਹ ਮੰਨ ਲਏ ਹਾਂਜੀ ਹਾਂਜੀ ਕਰਕੇ ਉਸ ਤੋਂ ਬਾਅਦ ਉਹਦੀ ਸਜ਼ਾ ਜੋ ਤਨਖਾਹ ਲੱਗੀ ਉਹ ਵੀ ਤੁਸੀਂ ਕਰਿਆ ਹੁਣ ਤੁਸੀਂ ਕਹਿੰਦੇ ਹੋਗੇ ਇਹਨਾਂ ਨੂੰ ਅਸੀਂ ਤਾਂਾਂਗੇ ਤਾਂ ਬਦਲਾਖੋਰੀ ਲੱਗਦੀ ਪਰ ਜਦੀਦਾਰ ਸਾਹਿਬ ਜਿਹੜੇ ਨੇ ਅਕਾਲ ਤਖਤ ਸਾਹਿਬ ਦੇ ਛੇਵੇਂ ਪਾਸ਼ਾ ਦੀ ਗੱਦੀ ਹੈ ਉਹ ਕੋਈ ਛੋਟੀ ਮੋਟੀ ਜਿਹੜੀ ਹੈ ਗੱਦੀ ਨਹੀਂ ਹੈਗੀ ਪਰਮਾਤਮਾ ਦੇਖਦਾ ਜੀ ਬਾਕੀ ਮੈਂ ਤਾਂ ਹੀ ਜਿਨ੍ਹਾਂ ਨੇ ਹੜਬੜੀ ਚ ਜਾਂ ਬਦਲਾਖੋਰੀ ਚ ਇਹ ਫੈਸਲੇ ਕੀਤੇ ਨੇ ਮੈਂ ਤਾਂ ਉਹਨਾਂ ਨੂੰ ਇਹੀ ਕਹੂੰਗਾ ਕਿ ਨਾ ਕਸੋਂਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ Mata